ਠੀਕ ਹੈ ਜੀ, 200 400 ਐਂ ਸਾਰਾ ਰੇਟ ਆ ਬਾਈ ਉਰੇ ਚੀਜ਼ਾਂ ਦਾ, ਦੇਖ ਸਕਦੇ ਹੋ ਤੁਸੀਂ। ਇਹ ਜੁੱਤੀਆਂ ਦਾ ਵੀ ਰੇਟ ਆ ਜਿਹੜਾ ਉਹ ਘੱਟ ਕਰਿਆ ਹੁੰਦਾ ਐਤਵਾਰ ਵਾਲੇ ਦਿਨ, ਸਾਰੀ ਸੇਲ ਲੱਗੀ ਹੁੰਦੀ ਆ। ਆ ਵੀ ਦੇਖ ਸਕਦੇ ਹੋ ਕੀ ਰੇਟ ਆ ਬਈ ਇਹਨਾਂ ਦਾ। ਹਾਂਜੀ, ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ ਚੈਨਲ ਤੇ ਤੇ ਇੱਕ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਦਿਖਾਵਾਂਗੇ ਪਟਿਆਲੇ ਦੀ ਸੰਡੇ ਮਾਰਕੀਟ। ਇਹਦੇ ਵਿੱਚ ਕੱਪੜਿਆਂ ਦੀ ਸੇਲ ਹੁੰਦੀ ਆ, ਬਹੁਤ ਵਧੀਆ ਵਧੀਆ ਕੱਪੜੇ ਆਪਾਂ ਨੂੰ ਬਹੁਤ ਸਸਤੇ ਰੇਟਾਂ ਦੇ ਵਿੱਚ ਇੱਥੋਂ ਮਿਲ ਜਾਂਦੇ ਨੇ। ਹਰੇਕ ਸੰਡੇ ਪਟਿਆਲੇ ਕਿਲਾ ਮਾਰਕੀਟ ਦੇ ਵਿੱਚ ਸੇਲ ਲੱਗਦੀ ਆ। ਵੀਡੀਓ ਤੁਸੀਂ ਐਂਡ ਤੱਕ ਬਣੇ ਰਹੋ, ਚੱਲਦੇ ਆਪਾਂ ਸੇਲ ਦਿਖਾਉਣੇ ਆ ਤੁਹਾਨੂੰ। ਚੱਲਦੇ ਆਪਾਂ ਮਾਰਕੀਟ ਦੇ ਵਿੱਚ, ਇੱਥੋਂ ਸਾਰੀ ਕਿਲਾ ਮਾਰਕੀਟ ਸ਼ੁਰੂ ਹੋ ਜਾਂਦੀ ਹੈ ਤੇ ਹਰੇਕ ਐਤਵਾਰ ਨੂੰ ਇੱਥੇ ਜਿਹੜੀ ਸੇਲ ਲੱਗਦੀ ਆ। ਬਾਕੀ ਤੁਸੀਂ ਦੇਖ ਸਕਦੇ ਹੋ ਕੱਪੜੇ ਟੰਗੇ ਵੀ ਹੋਏ ਨੇ, 100 ਰੁਪਏ 100 ਰੁਪਏ ਬਾਈ ਬੋਲ ਰਹੇ ਆ। ਬਾਕੀ ਆਪਾਂ ਸਾਰੇ ਤੁਹਾਨੂੰ ਦਿਖਾਵਾਂਗੇ ਕੱਪੜੇ। ਆਹ ਦੇਖ ਸਕਦੇ ਹੋ ਜਿਵੇਂ ਤੁਸੀਂ ਤੌਲੀਏ ਲੈ, ਐਵੇਂ ਸਾਰੇ ਇੱਥੇ ਸੇਲ ਲੱਗੀ ਹੁੰਦੀ ਆ ਕੁੜੀਆਂ ਵਾਲੇ ਕੱਪੜਿਆਂ ਦੀ, ਮੁੰਡੇ ਵਾਲੇ ਕੱਪੜਿਆਂ ਦੀ। ਆਹ ਬੈੱਡ ਸ਼ੀਟਾਂ ਦੇਖ ਸਕਦੇ ਹੋ ਤੁਸੀਂ, ਲਓ ਜੀ। ਬਾਕੀ ਆਹ ਸਾਰੇ ਕੁੜੀਆਂ ਵਾਲੇ ਕੱਪੜੇ ਦੇਖ ਸਕਦੇ ਹੋ। ਲਓ ਜੀ, ਆਹ ਸੂਟ
ਕੁੜਤਾ ਜੀ, ਕੱਲਾ ਕੁੜਤਾ 200 ਦਾ ਜੀ, ਸੈੱਟ ਹੈਗਾ 450।
ਇਹ ਕੀ ਪ੍ਰਾਈਸ ਆ ਬਾਈ ਇਹਨਾਂ ਦਾ?
ਇਹ 2-200 ਰੁਪਏ, 200 ਦਾ ਸੈੱਟ, 450 ਦਾ ਸੈੱਟ।
ਅੱਛਾ ਜੀ, ਠੀਕ ਹੈ ਜੀ, 200 400 ਐਂ ਸਾਰਾ ਰੇਟ ਆ ਬਾਈ ਉਰੇ ਚੀਜ਼ਾਂ ਦਾ, ਦੇਖ ਸਕਦੇ ਹੋ ਤੁਸੀਂ। ਵਧੀਆ ਵਧੀਆ ਸੂਟ ਆ ਵੀ ਸਾਰੇ ਸੂਟ ਦੇਖੋ ਇੱਥੇ ਲਾਏ ਹੋਏ ਨੇ। ਲਓ ਜੀ, ਇੱਧਰ ਵੀ
250 ਦਾ 5 ਮੀਟਰ।
ਆਹ ਦੇਖੋ, ਆ ਵੀ ਸਾਰੇ ਕੁੜੀਆਂ ਵਾਲੇ ਨੇ, ਕੁੜੀਆਂ ਵਾਲੇ ਕੱਪੜੇ ਜ਼ਿਆਦਾ ਹੁੰਦੇ ਨੇ ਇਹ ਸੇਲ ਦੇ ਵਿੱਚ। ਬਾਕੀ ਆ ਸ਼ਰਟਾਂ ਦੇਖ ਸਕਦੇ ਹੋ ਤੁਸੀਂ, ਲਓ ਜੀ, ਐਵੇਂ ਸਾਰੀਆਂ ਇੱਥੇ ਲਾਈਆਂ ਹੁੰਦੀਆਂ ਨੇ ਮਾਰਕੀਟ ਦੇ ਵਿੱਚ। ਕਿੰਨੇ ਦੀ ਹੈ ਸ਼ਰਟ ਇੱਕ?
150 ਜੀ, 150।
150-150 ਦੀ ਸ਼ਰਟਾਂ ਨੇ, ਦੇਖ ਸਕਦੇ ਹੋ ਤੁਸੀਂ, ਦੇਖੋ। ਲਓ ਜੀ, ਬਾਕੀ ਅੱਗੇ ਵੱਲ ਚੱਲਦੇ ਹਾਂ ਆਪਾਂ, ਹੋਰ ਦੇਖਦੇ ਹਾਂ ਸਾਰੀ ਸੇਲ। ਉਰੇ ਵੀ ਸ਼ਰਟਾਂ ਲਾਈਆਂ ਹੋਈਆਂ ਨੇ ਦੇਖੋ, ਤੇ ਸਾਰੀਆਂ ਦਾ ਪ੍ਰਾਈਸ 150 200 ਇਸ ਤਰ੍ਹਾਂ ਪ੍ਰਾਈਸ ਆ ਸਾਰੀਆਂ ਦਾ। ਬਾਕੀ ਆ ਹੋਰ ਕੁੜੀਆਂ ਵਾਲੇ ਆ ਗਏ ਕੱਪੜੇ, ਇੱਧਰ ਸੂਟ ਦੇਖ ਸਕਦੇ ਹੋ ਤੁਸੀਂ। ਲਓ, ਬਹੁਤ ਵੱਡੀ ਸੇਲ ਹੁੰਦੀ ਆ ਸਾਰੀ ਇਹ ਕਿਲਾ ਮਾਰਕੀਟ ਦੇ ਵਿੱਚ ਜਿਹੜੀ ਸੇਲ ਲੱਗੀ ਹੁੰਦੀ ਆ, ਇਹ ਆਪਾਂ ਦਿਖਾਵਾਂਗੇ। ਇੱਧਰ ਵੀ ਦੇਖ ਸਕਦੇ ਹੋ ਤੁਸੀਂ ਆ ਕੁਛ ਟੌਪ ਵਗੈਰਾ ਦੇਖੋ, ਇਸ ਤਰ੍ਹਾਂ ਦੇ ਕੱਪੜੇ ਸੇਲ ਦੇ ਵਿੱਚ ਆਪਾਂ ਨੂੰ ਦੇਖਣ ਨੂੰ ਮਿਲ ਜਾਂਦੇ ਨੇ। ਇਹ ਹਰੇਕ ਐਤਵਾਰ ਲੱਗਦੀ ਆ, ਸਿਆਲਾਂ ਦੇ ਵਿੱਚ ਵੀ ਗਰਮੀਆਂ ਦੇ ਵਿੱਚ ਵੀ, ਹਰੇਕ ਹਫਤੇ। ਬਾਕੀ ਭੀੜ ਬਹੁਤ ਹੁੰਦੀ ਹੈ ਸੇਲ ਦੇ ਵਿੱਚ, ਲੰਘਣਾ ਔਖਾ ਹੋ ਜਾਂਦਾ ਬਾਜ਼ਾਰ ਦੇ ਵਿੱਚ। ਜਿਵੇਂ ਜਿਵੇਂ ਦਿਨ ਚੜ੍ਹੀ ਜਾਊ ਉਵੇਂ ਉਵੇਂ ਇੱਥੇ ਇਕੱਠ ਵੱਧ ਜਾਂਦਾ। ਬਾਕੀ ਆਹ ਸੂਟ ਦੇਖ ਸਕਦੇ ਹੋ ਤੁਸੀਂ, ਲਓ ਜੀ, ਆਹ ਦੇਖੋ ਕੁੜੀਆਂ ਵਾਲੇ ਕੱਪੜੇ, ਪੈਂਟਾਂ ਸ਼ਰਟਾਂ ਐਵੇਂ ਦਾ ਸਾਰਾ ਕੁਝ ਹੁੰਦਾ ਸੇਲ ਦੇ ਵਿੱਚ। ਲਓ ਜੀ, ਬਾਕੀ ਆ ਹੋਰ ਸਮਾਨ, ਐਨਕਾਂ ਵਗੈਰਾ ਵਾ, ਬੈਲਟਾਂ।
ਇੱਧਰ ਜੁੱਤੀਆਂ ਵੀ ਲਾਈਆਂ ਹੋਈਆਂ ਨੇ ਬਾਹਰ ਕੱਢ ਕੇ, ਤੁਸੀਂ ਦੇਖ ਸਕਦੇ ਹੋ। ਲਓ ਜੀ, ਇਹ ਜੁੱਤੀਆਂ ਦਾ ਵੀ ਰੇਟ ਆ ਜਿਹੜਾ ਉਹ ਘੱਟ ਕਰਿਆ ਹੁੰਦਾ ਐਤਵਾਰ ਵਾਲੇ ਦਿਨ, ਸਾਰੀ ਸੇਲ ਲੱਗੀ ਹੁੰਦੀ ਆ। ਆ ਵੀ ਦੇਖ ਸਕਦੇ ਹੋ। ਕੀ ਰੇਟ ਆ ਬਈ ਇਹਨਾਂ ਦਾ?
350।
350 ਆ ਦੇਖ ਸਕਦੇ ਹੋ ਤੁਸੀਂ, 350। ਬਾਕੀ ਆ ਤੌਲੀਏ। ਤੇ ਇੱਧਰ ਵੀ ਜੁੱਤੀਆਂ ਦੇਖ ਸਕਦੇ ਹੋ ਤੁਸੀਂ। ਆਹ ਲਓ ਜੀ, ਬਾਕੀ ਆ ਹੋਰ ਸਮਾਨ ਆ ਗਿਆ, ਦੇਖ ਸਕਦੇ ਹੋ ਤੁਸੀਂ, ਪਲਾਸਟਿਕ ਦਾ ਬਾਲਟੀਆਂ ਵਗੈਰਾ। ਪਰਸ ਆ ਗਏ ਦੇਖੋ, ਲੈ ਪਰਸਾਂ ਦੀ ਸੇਲ। ਐਵੇਂ ਦਾ ਸਾਰਾ ਸਮਾਨ ਤੁਹਾਨੂੰ ਸੇਲ ਦੇ ਵਿੱਚ ਦੇਖਣ ਨੂੰ ਮਿਲ ਜੂਗਾ। ਪਰਸ, ਜੁੱਤੀਆਂ, ਸੂਟ। ਕਿਸੇ ਦਾ ਰੇਟ 250, ਕਿਸੇ ਦਾ 200, ਇੰਨਾ ਕੁ ਪ੍ਰਾਈਸ ਹੁੰਦਾ। ਆਹ ਦੇਖ ਸਕਦੇ ਹੋ ਸੂਟ ਲੈ। ਐਵੇਂ ਸੰਡੇ ਵਾਲੇ ਦਿਨ ਇਹ ਸਾਰੇ ਕੱਪੜੇ ਬਾਹਰ ਕੱਢ ਕੇ ਲਾ ਦਿੰਦੇ ਨੇ। ਆਹ ਦੇਖੋ, ਬਾਕੀ ਇੱਧਰ ਵੀ ਸ਼ਰਟਾਂ, ਲੋਅਰਾਂ। ਲਓ ਜੀ, ਦੇਖ ਸਕਦੇ ਹੋ ਤੁਸੀਂ ਲੋਅਰਾਂ, ਟੀ-ਸ਼ਰਟਾਂ। ਬਾਕੀ ਆਹ ਕੁਛ ਬੈੱਡ ਸ਼ੀਟਾਂ, ਮੈਟ, ਐਵੇਂ ਦਾ ਸਾਰਾ ਸਮਾਨ, ਸੂਟ ਦੇਖ ਸਕਦੇ ਹੋ। ਲਓ, ਤੇ ਹਾਂ ਹੋਰ ਘਰਾਂ ਦੀ ਵਰਤੋਂ ਵਾਲਾ ਸਮਾਨ ਆ ਗਿਆ, ਬਾਕਸ ਵਗੈਰਾ, ਡਸਟਬਿਨ। ਇੱਧਰ ਵੀ ਜੁੱਤੀਆਂ ਦੇਖੋ ਬਾਹਰ ਲਾਈਆਂ ਹੋਈਆਂ ਨੇ। ਬਾਕੀ ਆਹ ਸਾਰਾ ਕੀ ਆ ਜੀ? ਰਜਾਈ ਹੈ ਬਾਈ?
ਹਾਂਜੀ, ਰਜਾਈ ਹੈ, ਜੈਪੁਰੀ ਰਜਾਈ ਹੈ ਜੀ।
ਜੈਪੁਰੀ ਰਜਾਈ ਆ। ਇਹ ਕੀ ਪ੍ਰਾਈਸ ਹੈ ਜੀ ਇਹਦਾ?
600 ਰੁਪਏ ਦੀ ਹੈ ਜੀ ਡਬਲ ਬੈੱਡ ਦੀ।
600 ਰੁਪਏ ਡਬਲ ਬੈੱਡ ਦੀ। ਠੀਕ ਹੈ। ਗਾਰੰਟੀ ਵਗੈਰਾ ਵੀ ਹੁੰਦੀ ਹੈ ਜੀ?
ਸਾਲ ਦੀ ਗਾਰੰਟੀ ਹੈ ਜੀ।
ਠੀਕ। ਦੇਖੋ ਵੀ ਜੈਪੁਰੀ ਰਜਾਈ, ਇਹੋ ਜਿਹਾ ਸਮਾਨ ਸਾਰਾ ਇੱਥੇ ਆਪਾਂ ਨੂੰ ਦੇਖਣ ਨੂੰ ਮਿਲ ਜੂਗਾ। ਬਾਕੀ ਆਹ ਅੱਗੇ ਦੇਖ ਸਕਦੇ ਹੋ ਤੁਸੀਂ ਸੂਟ, ਆਹ ਦੇਖੋ, ਪੂਰਾ ਸੇਲ ਦੇ ਵਿੱਚ ਇਕੱਠ ਹੁੰਦਾ, ਪੂਰੀ ਭੀੜ ਹੁੰਦੀ ਹੈ ਸੰਡੇ ਨੂੰ। ਆਹ ਦੇਖ ਸਕਦੇ ਹੋ ਤੁਸੀਂ ਕੱਪੜੇ ਸਾਰੇ ਬਾਹਰ ਲਾਏ ਹੋਏ ਕੱਢ ਕੇ। ਲਓ ਜੀ, ਸਿਆਲਾਂ ਦੇ ਵਿੱਚ ਸਿਆਲਾਂ ਵਾਲਾ ਸਮਾਨ ਹੁੰਦਾ ਸਾਰਾ ਉਰੇ, ਕੋਟ। ਬਾਕੀ ਗਰਮੀਆਂ ਦੇ ਵਿੱਚ ਸੂਟ ਹੁੰਦੇ ਨੇ, ਟੀ-ਸ਼ਰਟਾਂ, ਲੋਅਰਾਂ। ਬਾਕੀ ਆਹ ਸੂਟ ਦੇਖ ਸਕਦੇ ਹੋ ਤੁਸੀਂ। ਲਓ ਜੀ, ਆਹ ਹੋਰ ਕੁੜੀਆਂ ਵਾਲਾ ਸਮਾਨ ਆ ਗਿਆ, ਕੰਨਾਂ 'ਚ ਪਾਉਣ ਵਾਲੇ ਸਾਰੇ ਜਵੈਲਰੀ। ਇੱਧਰ ਜੁੱਤੀਆਂ, ਤੇ ਦੋਨੋਂ ਸਾਈਡ ਹੁੰਦੀ ਆ, ਦੂਸਰੀ ਸਾਈਡ ਵੀ ਆਪਾਂ ਤੁਹਾਨੂੰ ਦਿਖਾਵਾਂਗੇ, ਸਾਰੀ ਸੇਲ ਦਿਖਾਵਾਂਗੇ। ਆਹ ਦੇਖ ਸਕਦੇ ਹੋ ਤੁਸੀਂ ਪੈਂਟਾਂ ਸ਼ਰਟਾਂ ਦਾ ਕੱਪੜਾ। ਲਓ ਜੀ, ਲੋਅਰਾਂ ਆ ਗਈਆਂ।
ਇੱਧਰ ਵੀ ਦੇਖ ਸਕਦੇ ਹੋ ਤੁਸੀਂ, ਸੂਟ ਲਾਏ ਹੋਏ ਨੇ ਬਾਹਰ ਕੱਢ ਕੇ। ਕੀ ਕੀ ਪ੍ਰਾਈਸ ਆ ਜੀ? 500 ਰੁਪਏ, ਜਿਹੜਾ ਮਰਜ਼ੀ ਲਓ, ਕਹਿੰਦੇ 500 ਰੁਪਏ ਸੇਲ ਹੈ। ਹਰੇਕ ਐਤਵਾਰ ਲਾਉਣੀ ਹੋ ਜੀ? ਵਾਹ, ਠੀਕ ਆ। ਬਾਕੀ ਆ ਜੁੱਤੀਆਂ ਦੇਖ ਸਕਦੇ ਹੋ ਤੁਸੀਂ, ਸ਼ੂਜ਼, ਜੁੱਤੀਆਂ, ਐਵੇਂ ਸਾਰਾ ਸਮਾਨ ਇੱਥੇ ਡਿਸਪਲੇ ਕੀਤਾ ਹੁੰਦਾ। ਆ ਲੋਰਾਂ ਦੇਖ ਸਕਦੇ ਹੋ ਤੁਸੀਂ, ਲਓ ਕਿੰਨੀਆਂ ਵਧੀਆ ਵਧੀਆ ਲੋਰਾਂ ਨੇ। ਤੇ ਹੋਰ ਸਾਰਾ ਸਮਾਨ ਆ ਗਿਆ ਜੁਐਲਰੀ ਵਾਲਾ, ਕੁੜੀਆਂ ਵਾਲਾ। ਬਾਕੀ ਆਹ ਸੂਟ ਦੇਖ ਸਕਦੇ ਹੋ ਤੁਸੀਂ, ਲਓ ਜੀ, ਆਹ ਦੇਖੋ, ਆਹ ਲਾਏ ਹੋਏ ਸੂਟ।
50 ਰੁਪਏ ਸੇਲ, 50 ਰੁਪਏ, 50 ਰੁਪਏ।
ਬਾਕੀ ਦੇਖ ਸਕਦੇ ਹੋ ਤੁਸੀਂ ਕਿੰਨਾ ਕੱਪੜਾ ਹੀ ਕੱਪੜਾ ਪਿਆ ਸੇਲ ਦੇ ਵਿੱਚ। ਬਾਕੀ ਐਵੇਂ ਨਹੀਂ ਹੁੰਦਾ, ਵਧੀਆ ਵਧੀਆ ਹੁੰਦੇ ਨੇ ਸਾਰੇ ਕੱਪੜੇ, ਸੂਟ, ਟੀ-ਸ਼ਰਟਾਂ, ਲੋਰਾਂ। ਆਹ ਬਾਕੀ ਆਹ ਦੇਖ ਸਕਦੇ ਹੋ ਤੁਸੀਂ ਸਾਰੇ ਡਿਜ਼ਾਈਨ। ਲਓ, ਸੂਟ ਤਾਂ ਬਹੁਤ ਜ਼ਿਆਦੇ ਨੇ ਉਰੇ। ਬਾਕੀ ਆਹ ਸਾਰਾ ਹੋਰ ਸਮਾਨ ਆ ਗਿਆ, ਜਵੈਲਰੀ ਵਾਲਾ, ਕੁੜੀਆਂ ਵਾਲਾ ਸਾਰਾ ਸਮਾਨ। ਆਹ ਸੂਟ ਦੇਖ ਸਕਦੇ ਹੋ ਤੁਸੀਂ, ਲਓ ਜੀ। ਆਹ ਜੁੱਤੀਆਂ ਦੇਖ ਸਕਦੇ ਹੋ। ਕੀ ਪ੍ਰਾਈਸ ਆ ਬਾਈ ਜੁੱਤੀਆਂ ਦਾ?
ਮੇਰੇ 250, 200।
ਅੱਛਾ, 200 250 ਹੈ, ਠੀਕ ਆ ਜੀ। ਲਓ ਵੀ ਦੇਖੋ ਪੰਜਾਬੀ ਜੁੱਤੀਆਂ 200 250। ਤੇ ਬਹੁਤ ਵੱਡੀ ਸੇਲ ਹੁੰਦੀ ਆ ਇਹ, ਸਾਰੀ ਮਾਰਕੀਟ ਦੇ ਵਿੱਚ ਲੱਗੀ ਹੁੰਦੀ ਆ, ਕਿਲਾ ਮਾਰਕੀਟ ਇਹ ਪਟਿਆਲੇ ਦੀ। ਬਾਕੀ ਆ ਹੋਰ ਸਮਾਨ ਉਵੇਂ ਹੀ ਸਾਰਾ, ਪੁੱਤ ਬਟਨ ਕੰਨਾਂ 'ਚ ਪਾਉਣ ਵਾਲੇ। ਇੱਧਰ ਫੇਰ ਸੂਟ ਆ ਗਏ, ਦੇਖੋ, ਦੇਖ ਸਕਦੇ ਹੋ। ਲਓ ਜੀ, 150 200 ਐਂ ਪ੍ਰਾਈਸ ਆ ਸਾਰੀਆਂ ਚੀਜ਼ਾਂ ਦਾ ਉਰੇ। ਪਹਿਲਾਂ ਜਿਵੇਂ ਆਪਾਂ ਵੀਡੀਓ ਦੇ ਸ਼ੁਰੂ 'ਚ ਦੱਸਿਆ ਸੀਗਾ ਕਿ ਸਸਤੇ ਰੇਟਾਂ 'ਚ ਇੱਥੋਂ ਕੱਪੜਾ ਜਿਹੜਾ ਉਹ ਮਿਲ ਜਾਂਦਾ। ਬਾਕੀ ਆਹ ਦੇਖ ਸਕਦੇ ਹੋ ਕੁੜੀਆਂ ਵਾਲੇ ਸਾਰੇ ਟੌਪ ਵਗੈਰਾ ਹਨਾ, ਸੂਟ। ਤੇ ਭੀੜ ਬਹੁਤ ਹੋ ਗਈ ਬਾਜ਼ਾਰ ਦੇ ਵਿੱਚ। ਬਾਕੀ ਆਹ ਲੋਰਾਂ, ਟੀ-ਸ਼ਰਟਾਂ ਆ ਗਈਆਂ, ਲਿਖਿਆ ਪਿਆ ਨਾ 150-150 ਰੁਪਏ ਸੇਲ। ਲਓ ਜੀ, ਤੇ ਬਾਕੀ ਹੋਰ ਕੁੜੀਆਂ ਵਾਲਾ ਸਾਰਾ ਸਮਾਨ ਆ ਗਿਆ, ਲਿਪਸਟਿਕ ਵਗੈਰਾ, ਆਹ ਤੌਲੀਏ। ਇੱਧਰ ਵੀ ਜਵਾਕਾਂ ਵਾਲੇ ਕੱਪੜੇ। ਤੇ ਅੱਗੇ ਚੱਲਦੇ ਹਾਂ ਆਪਾਂ, ਅੱਗੇ ਦੇਖਦੇ ਹਾਂ ਸੇਲ। ਬਾਕੀ ਆਹ ਦੇਖ ਸਕਦੇ ਹੋ ਤੁਸੀਂ ਕਿੰਨੇ ਕੱਪੜੇ ਇੱਥੇ ਲਾਏ ਹੋਏ ਨੇ ਜਵਾਕਾਂ ਵਾਲੇ ਸਾਰੇ। ਇੱਧਰ ਵੀ ਟੀ-ਸ਼ਰਟਾਂ, ਸ਼ਰਟਾਂ ਡਿਸਪਲੇ ਜਿਹੜੀਆਂ ਕੀਤੀਆਂ ਹੋਈਆਂ ਨੇ। ਹਲੋ, ਆਹ ਸਾਰੇ ਛੋਟੇ ਬੱਚਿਆਂ ਵਾਲੇ ਕੱਪੜੇ ਨੇ। ਲਓ ਜੀ, ਆਹ ਤੌਲੀਏ ਵਗੈਰਾ ਆ ਗਏ।
ਤੇ ਇੱਥੇ ਵੀ ਅੰਦਰ ਆ ਕੇ ਕਾਫੀ ਵੱਡੀ ਜਿਹੜੀ ਸੇਲ ਲੱਗੀ ਹੋਈ ਆ। ਆ ਦੇਖੋ ਲੋਅਰਾਂ ਵਗੈਰਾ, ਟੀ ਸ਼ਰਟਾਂ ਦੇਖ ਸਕਦੇ ਹੋ ਤੁਸੀਂ। ਲਓ ਜੀ, ਕੀ ਪ੍ਰਾਈਸ ਆ ਬਾਈ ਇਹਨਾਂ ਦਾ?
250 ਰੁਪਏ ਵੀਰੇ।
250 ਰੁਪਏ। ਲੋਅਰ ਦਾ ਜੀ 350।
350।
ਆ ਇੱਧਰ ਵੀ ਦੇਖ ਸਕਦੇ ਹੋ ਤੁਸੀਂ ਲੋਅਰਾਂ, ਟੀ ਸ਼ਰਟਾਂ, ਬਾਕੀ ਆ ਜੀਨ ਵਗੈਰਾ ਆ ਗਈਆਂ ਹੋਰ। ਤੇ ਇਸ ਤਰ੍ਹਾਂ ਬਹੁਤ ਵੱਡੀ ਸੇਲ ਹੁੰਦੀ ਹੈ ਸੰਡੇ ਨੂੰ ਲੱਗੀ ਹੋਈ ਮਾਰਕੀਟ ਦੇ ਵਿੱਚ। ਤਕਰੀਬਨ ਸਾਰੀਆਂ ਦੁਕਾਨਾਂ ਦੇ ਅੱਗੇ ਜਿਹੜਾ ਸਮਾਨ ਆ ਉਹ ਕੱਢ ਕੇ ਲਾਇਆ ਹੁੰਦਾ।
150।
ਤੇ ਅੱਗੇ ਚੱਲਦੇ ਹਾਂ ਆਪਾਂ, ਅੱਗੇ ਦੇਖਦੇ ਹਾਂ ਸਾਰੀ ਸੇਲ ਜਾ ਕੇ। ਔਰ ਇਹ ਦੇਖ ਸਕਦੇ ਹੋ ਤੁਸੀਂ, ਲਓ ਆਹ ਟੀ ਸ਼ਰਟਾਂ। ਕੀ ਪ੍ਰਾਈਸ ਆ ਬਾਈ ਟੀ ਸ਼ਰਟਾਂ ਦਾ? 200 ਰੁਪਏ। ਲਓ ਜੀ, ਕਿਲੇ ਤੱਕ ਹੁੰਦੀ ਹੈ ਇਹ ਸਾਰੀ ਸੇਲ ਲੱਗੀ ਹੋਈ। ਅੱਗੇ ਜਾ ਕੇ ਕਿਲੇ ਦਾ ਗੇਟ ਜਿਹੜਾ ਉਹ ਆ ਜਾਂਦਾ। ਬਾਕੀ ਆ ਪੈਂਟਾਂ ਦੇਖ ਸਕਦੇ ਹੋ। ਲਓ, ਕੀ ਪ੍ਰਾਈਸ ਹੈ ਜੀ ਪੈਂਟਾਂ ਦਾ? ਪੈਂਟਾਂ ਦਾ ਪ੍ਰਾਈਸ ਕੀ ਹੈ ਜੀ?
ਇਹ 100 100 ਰੁਪਏ ਹੈ।
ਅੱਛਾ, 100 100। ਬੱਚਿਆਂ ਵਾਲੀਆਂ ਨੇ ਜੀ ਇਹ? ਬੱਚਿਆਂ ਦੀਆਂ, ਠੀਕ ਆ। ਬਾਕੀ ਆਹ ਦੇਖ ਸਕਦੇ ਹੋ ਜੀਨ ਵਗੈਰਾ। ਕੀ ਪ੍ਰਾਈਸ ਆ ਬਾਈ? 500।
500 ਰੁਪਏ ਜੀ, ਗਰਲਿਸ਼ ਜੀਨ ਸਿਰਫ 500 ਰੁਪਏ।
ਠੀਕ। ਅੱਛਾ ਅੱਛਾ, ਕੁੜੀਆਂ ਵਾਲੀਆਂ ਨੇ ਇਹ ਬਾਈ, ਠੀਕ ਹੈ।
ਕੁੜੀਆਂ ਵਾਸਤੇ
ਲਓ ਵੀ ਐਵੇਂ ਦਾ ਸਾਰਾ ਕੁਝ ਹੁੰਦਾ ਇਹ ਸੇਲ ਦੇ ਵਿੱਚ।
ਗਰਲਿਸ਼ ਜੀਨ 500।
ਬਾਕੀ ਆ ਟੌਪ ਵਗੈਰਾ ਹੋਰ ਦੇਖ ਸਕਦੇ ਹੋ ਤੁਸੀਂ। ਬਾਕੀ ਇੱਧਰ ਵੀ ਸਾਰਾ ਸਮਾਨ ਜਿਹੜਾ ਲਾਇਆ ਹੋਇਆ ਬਾਹਰ ਕੱਢ ਕੇ, ਸੂਟ ਵਗੈਰਾ। ਬਹੁਤ ਵੱਡੀ ਸੇਲ ਹੁੰਦੀ ਹੈ ਇਹ ਮਾਰਕੀਟ ਦੇ ਵਿੱਚ ਜਿਹੜੀ ਲੱਗੀ ਹੋਈ। ਬਾਕੀ ਆਹ ਦੇਖ ਸਕਦੇ ਹੋ ਤੁਸੀਂ, ਬਾਈ ਹੁਣੀ ਕਹਿ ਰਹੇ ਨੇ ਜਿਵੇਂ 100 ਰੁਪਏ ਮੀਟਰ। ਆਹ ਦੇਖ ਸਕਦੇ ਹੋ ਲੋਅਰਾਂ, ਟੀ ਸ਼ਰਟਾਂ 100-100 ਰੁਪਏ ਦੀਆਂ। ਆਹ ਸ਼ਰਟਾਂ ਦੇਖ ਸਕਦੇ ਹੋ ਤੁਸੀਂ। ਬਹੁਤ ਕੱਪੜਾ ਹੁੰਦਾ ਇਹ ਸੇਲ ਦੇ ਵਿੱਚ। ਆਹ ਟੀ ਸ਼ਰਟਾਂ ਲਓ ਜੀ, 100-100 ਰੁਪਏ। ਬਾਕੀ ਇੱਧਰ ਸਾਹਮਣੇ ਕਿਲੇ ਦੀ ਕੰਧ ਆ ਗਈ ਤੇ ਕਿਲੇ ਦੇ ਨਾਲ ਨਾਲ ਇਹ ਸਾਰੀ ਮਾਰਕੀਟ ਲੱਗੀ ਹੁੰਦੀ ਹੈ। ਤੇ ਹੋਰ ਚੱਲਦੇ ਹਾਂ ਅੱਗੇ, ਅੱਗੇ ਵੀ ਐਸੇ ਤਰ੍ਹਾਂ ਕੱਪੜੇ ਵਾਲੀਆਂ ਸਾਰੀਆਂ ਸੇਲਾਂ ਨੇ ਜਿਹੜੀਆਂ ਉਹ ਲੱਗੀਆਂ ਹੋਈਆਂ ਨੇ। ਇੱਧਰ ਵੀ ਦੇਖ ਸਕਦੇ ਹੋ ਤੁਸੀਂ ਸਾਰੇ ਲੋਅਰਾਂ, ਟੀ ਸ਼ਰਟਾਂ, ਆਹ 150-150 ਰੁਪਏ ਦੀਆਂ ਲੋਅਰਾਂ, ਟੀ ਸ਼ਰਟਾਂ ਲਓ। ਬਾਕੀ ਆਹ ਚੱਪਲਾਂ ਵਗੈਰਾ ਇਹ ਵੀ ਲਾਈਆਂ ਹੋਈਆਂ ਨੇ ਬਾਹਰ, ਦੇਖੋ ਕੱਢ ਕੇ।
ਆ ਜਵਾਕਾਂ ਵਾਲੇ ਕੱਪੜੇ ਛੋਟਿਆਂ ਵਾਲੇ, ਲਓ ਜੀ। ਆ ਹੋਰ ਜੁੱਤੀਆਂ ਵਗੈਰਾ ਹਨਾ, ਤੇ ਸਾਰੀਆਂ ਸੇਲ ਦੇ ਵਿੱਚ ਨੇ ਜਿਹੜੇ ਆ ਲੱਗੇ ਹੋਏ ਨੇ ਨਾ, ਦੇਖ ਸਕਦੇ ਹੋ ਤੁਸੀਂ। ਆਹ ਸਾਰੇ ਕੱਪੜੇ ਸੇਲ ਦੇ ਵਿੱਚ ਨੇ। ਆਹ ਬੱਚਿਆਂ ਵਾਲੇ ਕੱਪੜੇ ਆ ਗਏ ਦੇਖੋ, ਆਹ ਟੌਪ ਵਗੈਰਾ ਹੋਰ। ਬੰਦਾ ਘੁੰਮਣ ਦਾ ਥੱਕ ਜਾਂਦਾ, ਐਡੀ ਵੱਡੀ ਸੇਲ ਹੈ। ਪੂਰਾ ਖੁੱਲ੍ਹਾ ਜਿਹਾ ਟਾਈਮ ਚਾਹੀਦਾ ਇੱਥੇ ਸ਼ਾਪਿੰਗ ਵਾਸਤੇ ਇਹ ਸੇਲ ਦੇ ਵਿੱਚ। ਬਾਕੀ ਆਹ ਛੋਟੇ ਛੋਟੇ ਬੱਚਿਆਂ ਵਾਲੇ ਕੱਪੜੇ, ਆਹ ਟੀ ਸ਼ਰਟਾਂ, ਟੌਪ, ਐਵੇਂ ਦਾ ਸਾਰਾ ਸਮਾਨ ਇੱਥੇ। ਤੇ ਪੂਰੀ ਭੀੜ ਹੋਈ ਹੋਈ ਹੈ ਬਾਜ਼ਾਰ ਦੇ ਵਿੱਚ, ਸੇਲ ਦੇ ਵਿੱਚ। ਜਿਵੇਂ ਜਿਵੇਂ ਹੋਰ ਦਿਨ ਚੜ੍ਹੀ ਜਾਊ ਉਵੇਂ ਉਵੇਂ ਹੋਰ ਭੀੜ ਹੋ ਜਾਣੀ ਹੈ ਬਾਜ਼ਾਰ ਦੇ ਵਿੱਚ। ਤੇ ਆਪਾਂ ਪਹਿਲਾਂ ਦੂਸਰੀ ਸਾਈਡ ਸੀਗੇ, ਹੁਣ ਆਹ ਸਾਈਡ ਤੋਂ ਤੁਹਾਨੂੰ ਸਾਰੀ ਸੇਲ ਦਿਖਾਵਾਂਗੇ। ਬਾਕੀ ਆਹ ਦੇਖ ਸਕਦੇ ਹੋ ਤੁਸੀਂ ਟੀ-ਸ਼ਰਟਾਂ ਹਨਾ, ਛੋਟੇ ਬੱਚਿਆਂ ਵਾਲੇ ਕੱਪੜੇ, ਛੋਟੇ ਬੱਚਿਆਂ ਵਾਲੇ ਕੱਪੜੇ ਬਹੁਤ ਜ਼ਿਆਦਾ ਨੇ। ਆਹ ਪਰਸਾਂ ਵਾਲੀ ਦੁਕਾਨ ਆ ਗਈ, ਇਹ ਤੇ ਬਹੁਤ ਜ਼ਿਆਦਾ ਭੀੜ ਆ। ਤੇ ਛੋਟੇ ਬੱਚਿਆਂ ਵਾਲੇ ਕੱਪੜੇ ਵੀ ਬਹੁਤ ਜ਼ਿਆਦਾ ਨੇ ਇਸ ਸੇਲ ਦੇ ਵਿੱਚ। ਬਾਕੀ ਕੱਪੜੇ ਐਵੇਂ ਨਹੀਂ ਹੈਗਾ ਵੀ ਨਾਰਮਲ ਸਿੰਪਲ ਨੇ, ਬਹੁਤ ਵਧੀਆ ਵਧੀਆ ਕੱਪੜੇ ਤੁਹਾਨੂੰ ਦੇਖਣ ਨੂੰ ਮਿਲ ਜਾਣਗੇ। ਬਾਕੀ ਆਹ ਦੇਖ ਸਕਦੇ ਹੋ ਤੁਸੀਂ ਸਾਰੀਆਂ ਦੁਕਾਨਾਂ ਲੱਗੀਆਂ ਹੋਈਆਂ ਤੇ ਟ੍ਰੈਫਿਕ ਬਹੁਤ ਜ਼ਿਆਦਾ ਹੁੰਦੀ ਆ, ਮਸਾਂ ਲੰਘਿਆ ਜਾਂਦਾ ਬਾਈ ਬਾਜ਼ਾਰ ਦੇ ਵਿੱਚ, ਮੋਟਰਸਾਈਕਲ ਬਹੁਤ ਆਉਂਦੇ ਨੇ। ਆਹ ਦੇਖ ਸਕਦੇ ਹੋ ਤੁਸੀਂ ਇੱਥੇ ਲਓ ਕੱਪੜੇ, ਲਓ ਜੀ ਵਧੀਆ ਵਧੀਆ ਕੱਪੜੇ ਤੁਹਾਨੂੰ ਇਹ ਸੇਲ ਦੇ ਵਿੱਚ ਦੇਖਣ ਨੂੰ ਜਿਹੜੇ ਉਹ ਮਿਲ ਜਾਣਗੇ। ਤੇ ਇੱਧਰ ਵੀ ਦੇਖ ਸਕਦੇ ਹੋ ਆ ਹੋਰ ਆ ਸਾਰਾ ਭਾਂਡਿਆਂ ਵਾਲੇ ਬਰਤਨ ਵੀ ਸਾਰੇ ਲਾਏ ਹੋਏ ਨੇ ਇੱਥੇ। ਆ ਕੱਪੜੇ ਦੇਖ ਸਕਦੇ ਹੋ, ਸੂਟ ਕੀ ਪ੍ਰਾਈਸ ਹੈ ਜੀ ਸੂਟਾਂ ਦਾ?
150, 200, 250।
150, 200। ਹਰੇਕ ਐਤਵਾਰ ਲਾਉਂਦੇ ਹੋ ਜੀ? ਠੀਕ ਹੈ ਜੀ। ਦੇਖੋ ਵੀ 150, 200, 250 ਇਹ ਪ੍ਰਾਈਸ ਤੁਹਾਨੂੰ ਮਿਲ ਜੂ ਸੇਲ ਦੇ ਵਿੱਚ। ਆ ਹੋਰ ਬੱਚਿਆਂ ਵਾਲੇ ਕੱਪੜੇ ਦੇਖ ਸਕਦੇ ਹੋ, ਆ ਟੀ-ਸ਼ਰਟਾਂ ਦੇਖੋ, ਆ ਵੀ ਛੋਟੇ ਬੱਚਿਆਂ ਦੇ ਕੱਪੜੇ। ਲਓ ਜੀ ਆ ਕੁੜੀਆਂ ਵਾਲੇ ਆ ਗਏ, ਦੇਖੋ ਐਵੇਂ ਦੇ ਸਾਰੇ ਕੱਪੜੇ ਤੁਹਾਨੂੰ ਸੇਲ 'ਚ ਮਿਲਣਗੇ। ਕੀ ਪ੍ਰਾਈਸ ਆ ਬਾਈ ਇਹਨਾਂ ਦਾ ਜੀ?
550 ਰੁਪਏ ਸੂਟ ਹੈ, ਉਧਰ 400 ਰੁਪਏ ਸੂਟ ਹੈ।
ਠੀਕ ਹੈ ਜੀ, ਠੀਕ ਹੈ। 550, 400। ਆ ਦੇਖੋ ਹੋਰ ਆ ਗਏ ਕੱਪੜੇ ਅੱਗੇ ਬੱਚਿਆਂ ਵਾਲੇ ਹਨਾ। ਤੇ ਆ ਵੀ ਕੁੜੀਆਂ ਵਾਲੇ ਸੂਟ, ਕੁੜਤੇ, ਐਵੇਂ ਦਾ ਸਾਰਾ ਸਮਾਨ ਇਹ ਸੇਲ ਦੇ ਵਿੱਚ ਮਿਲ ਜੂਗਾ। ਬਾਕੀ ਆ ਵੀ ਦੇਖ ਸਕਦੇ ਹੋ ਤੁਸੀਂ ਟੀ-ਸ਼ਰਟਾਂ ਵਗੈਰਾ, ਲਓ ਜੀ ਲੋਅਰਾਂ। ਬਾਕੀ ਆ ਸਾਰਾ ਕੁੜੀਆਂ ਵਾਲਾ ਆ ਗਿਆ ਸਮਾਨ, ਚੂੜੀਆਂ ਹਨਾ।
ਤੇ ਆਹ ਦੇਖੋ ਤੁਸੀਂ ਲੋਅਰਾਂ ਸਾਰੀਆਂ 150-150 ਰੁਪਏ ਲਿਖਿਆ ਹੋਇਆ ਬਾਈ ਨੇ ਲੋਅਰ ਤੇ। ਕੱਪੜਾ ਵੀ ਕਾਫੀ ਵਧੀਆ ਗਰਮੀਆਂ ਦੇ ਵਿੱਚ ਪਾਉਣ ਵਾਲਾ ਹੈ। ਆਹ ਟੀ-ਸ਼ਰਟਾਂ ਦੇਖ ਸਕਦੇ ਹੋ 150-150 ਰੁਪਏ। ਤੇ ਇੱਧਰ ਹੋਰ ਚੱਲਦੇ ਹਾਂ ਅੱਗੇ ਵਾਲੇ ਪਾਸੇ ਨੂੰ ਆਪਾਂ। ਬਾਕੀ ਤੁਹਾਨੂੰ ਜਿਵੇਂ ਆਪਾਂ ਦੱਸਿਆ ਕਿ ਸਾਰੀ ਮਾਰਕੀਟ ਦੇ ਵਿੱਚ ਇਹ ਸੇਲ ਆ ਜਿਹੜੀ ਉਹ ਲੱਗੀ ਹੁੰਦੀ ਹੈਗੀ ਤੇ ਸਾਰਾ ਸਮਾਨ ਇੱਥੇ ਲਾਇਆ ਹੁੰਦਾ। ਬਾਕੀ ਆ ਇੱਧਰ ਦੇਖ ਸਕਦੇ ਹੋ ਤੁਸੀਂ ਜਿਵੇਂ ਪਲਾਸਟਿਕ ਦੀਆਂ ਬੋਟਲਾਂ ਵਗੈਰਾ, ਇਹ ਸਾਰਾ ਸਮਾਨ ਲਾਇਆ ਹੋਇਆ। ਲਓ ਜੀ, ਐਵੇਂ ਦਾ ਕੁਝ ਵੀ ਹੁੰਦਾ ਸੇਲ ਦੇ ਵਿੱਚ। ਬਾਕੀ ਚੱਲਦੇ ਹਾਂ ਹੋਰ ਅੱਗੇ ਵਾਲੇ ਪਾਸੇ ਨੂੰ, ਦੇਖਦੇ ਹਾਂ ਆਪਾਂ ਸੇਲ ਜਾ ਕੇ। ਤੇ ਦੋਨੋਂ ਸਾਈਡ ਹੁੰਦੀ ਹੈ ਇਹ, ਬਾਜ਼ਾਰ ਦੇ ਸੱਜੇ ਹੱਥ ਵਾਲੀ ਦੁਕਾਨਾਂ ਦੇ ਅੱਗੇ ਵੀ, ਖੱਬੇ ਹੱਥ ਵੀ। ਬਾਕੀ ਆ ਹੋਰ ਘਰਾਂ ਦੇ ਵਿੱਚ ਲਾਉਣ ਵਾਲਾ ਜਿਹੜਾ ਸਮਾਨ ਆ ਗਿਆ, ਦੇਖ ਸਕਦੇ ਹੋ ਤੁਸੀਂ। ਐਵੇਂ ਦਾ ਬਹੁਤ ਕੁਝ ਹੁੰਦਾ। ਤੇ ਇੱਧਰ ਵੀ ਸੂਟ ਹੀ ਸੂਟ ਪਿਆ। ਲਓ ਜੀ, ਆ ਪਰਸਾਂ ਦੇ ਪਰਸ ਆ ਗਏ, ਪਰਸਾਂ ਦੀ ਵੀ ਸੇਲ ਆ ਜਿਹੜੀ ਉਹ ਲੱਗੀ ਹੋਈ ਆ। ਬਾਕੀ ਆਹ ਦੇਖ ਸਕਦੇ ਹੋ ਤੁਸੀਂ ਬੈਗ। ਲਓ ਜੀ, ਆਹ ਟੀ-ਸ਼ਰਟ ਆ ਗਈਆਂ, 100-100 ਰੁਪਏ ਲਿਖਿਆ ਹੋਇਆ ਰੇਟ। ਦੇਖੋ ਆਹ ਲੋਅਰਾਂ 150-150 ਰੁਪਏ।
ਮੇਰਾ ਡਰ ਲੱਗਦਾ ਭੈਣ ਚੋ ਡਿੱਗ ਨਾ ਪਏ।
ਲਓ, ਬਹੁਤ ਵਧੀਆ ਕਾਟਨ ਦਾ ਕੱਪੜਾ ਗਰਮੀਆਂ ਦੇ ਵਿੱਚ ਪਾਉਣ ਵਾਲਾ। ਆਹ ਵੀ 150-150 ਰੁਪਏ। ਲਓ ਜੀ,
ਟੀ-ਸ਼ਰਟ ਨਾ ਨਾ ਐਵੇਂ।
ਬਾਕੀ ਆ ਮੈਟ ਵਗੈਰਾ ਆ ਗਏ, ਐਵੇਂ ਦਾ ਸਾਰਾ ਕੁਝ ਤੇ ਸੇਲ ਦੇ ਵਿੱਚ ਤੁਹਾਨੂੰ ਦੇਖਣ ਨੂੰ ਮਿਲ ਜੂ। ਬਾਕੀ ਆ ਟੀ-ਸ਼ਰਟਾਂ ਦੇਖ ਸਕਦੇ ਹੋ, ਹੋਰ ਪੰਜਾਬੀ ਜੁੱਤੀਆਂ ਵੀ ਨੇ ਇਹਦੇ ਸੇਲ ਦੇ ਵਿੱਚ, ਸੂਟ ਵੀ ਨੇ ਜਿਹੜੇ ਉਹ ਬਾਹਰ ਲਾਏ ਹੋਏ ਨੇ। ਬਾਕੀ ਆਹ ਦੇਖ ਸਕਦੇ ਹੋ ਜੁੱਤੀ, ਕੀ ਰੇਟ ਹੈ ਜੀ ਇਹਨਾਂ ਦਾ?
ਹਾਂਜੀ, ਸਿਰਫ 200 ਰੁਪਏ ਜੀ।
ਕੀ ਰੇਟ ਹੈ ਜੁੱਤੀ? 200 ਰੁਪਏ। ਠੀਕ ਹੈ ਜੀ।
ਹਾਂਜੀ, ਵਧੀਆ ਚੀਜ਼ ਹੈਗੀ ਬਣੀ ਹੋਈ।
ਅੱਛਾ, ਸਾਰੀਆਂ ਦਾ ਜਿਹੜੀ ਮਰਜ਼ੀ।
ਹਾਂ ਜੀ, ਜਿਹੜੀ ਮਰਜ਼ੀ ਲਓ ਜੀ, 200 ਰੁਪਏ ਜੀ।
ਠੀਕ ਹੈ ਜੀ, 200-200 ਰੁਪਏ। ਦੇਖੋ ਵੀ ਜੁੱਤੀਆਂ।
ਆਹ ਦੇਖੋ ਜੀ, ਵਧੀਆ ਚੀਜ਼ ਬਣੀ ਹੋਈ ਹੈ।
ਲਓ ਜੀ,
ਆਹ ਲੈਦਰ ਵਾਲੀ ਵੀ 200 ਰੁਪਏ ਜੀ।
ਅੱਛਾ ਜੀ, ਸਾਰੀਆਂ 200-200 ਰੁਪਏ।
ਹਾਂਜੀ, 200 ਰੁਪਏ।
ਠੀਕ ਹੈ ਜੀ, ਠੀਕ ਹੈ। ਬਾਕੀ ਆਹ ਸੂਟ ਦੇਖ ਸਕਦੇ ਹੋ ਤੁਸੀਂ, 500-500 ਜੀ।
ਇਹ 500-500 ਜੀ ਸੂਟਾਂ ਲਾ ਰਹੀ। ਹਾਂਜੀ, 500-500।
ਠੀਕ ਹੈ ਜੀ। ਲਓ ਜੀ, ਐਵੇਂ ਦੇ ਸਾਰੇ ਕੱਪੜੇ ਜੁੱਤੀਆਂ ਬਾਜ਼ਾਰ ਦੇ ਵਿੱਚ ਦੇਖਣ ਨੂੰ ਤੁਹਾਨੂੰ ਮਿਲ ਜਾਣਗੀਆਂ। ਆਹ ਸੂਟ ਦੇਖ ਸਕਦੇ ਹੋ ਲੈ ਤੁਸੀਂ, ਸੋਹਣੇ ਸੋਹਣੇ ਸੂਟ। ਲਓ ਜੀ, ਬਾਕੀ ਹੋਰ ਅੱਗੇ ਵਾਲੇ ਪਾਸੇ ਨੂੰ ਚੱਲਦੇ ਆਂਗੇ ਆਪਾਂ। ਬਾਕੀ ਉਧਰ ਸਾਹਮਣੇ ਦੇਖ ਸਕਦੇ ਹੋ ਤੁਸੀਂ ਸਾਰੇ ਕੱਪੜੇ ਨੇ ਨਾ ਜਿਹੜੇ ਡਿਸਪਲੇ ਕੀਤੇ ਹੋਏ ਨੇ ਦੁਕਾਨ ਵਾਲਿਆਂ ਨੇ। ਇੱਧਰ ਵੀ ਆਹ ਦੇਖ ਸਕਦੇ ਹੋ ਤੁਸੀਂ। ਲਓ ਜੀ,
ਜਿੰਨੇ ਮੀਟਰ ਹੈਗਾ ਉਹਨੇ ਦਾ 100 ਰੁਪਏ ਮੀਟਰ।
150-150 ਰੁਪਏ ਸਾਰੀ ਸੇਲ ਆ ਇਹ, 150 200 ਬਸ ਐਵੇਂ ਤੁਹਾਨੂੰ ਜਿਹੜਾ ਸਮਾਨ ਇੱਥੇ ਮਿਲ ਜੂਗਾ ਸੇਲ ਦੇ ਵਿੱਚ। ਬਾਕੀ ਆਹ ਦੇਖ ਸਕਦੇ ਹੋ ਤੁਸੀਂ ਟੌਪ ਵਗੈਰਾ, ਟੀ-ਸ਼ਰਟਾਂ ਵਗੈਰਾ ਉੱਪਰ ਜਿਹੜੀਆਂ ਡਿਸਪਲੇ ਕੀਤੀਆਂ ਹੋਈਆਂ ਨੇ। ਲਓ ਜੀ, ਆਹ ਦੇਖੋ ਤੁਸੀਂ, ਆਹ ਟੌਪ ਟੀ-ਸ਼ਰਟਾਂ ਕੁੜੀਆਂ ਵਾਲੀਆਂ ਸਾਰੀਆਂ ਨਾ।
ਇੱਧਰ ਵੀ ਦੇਖ ਸਕਦੇ ਹੋ ਤੁਸੀਂ, ਟੀ ਸ਼ਰਟਾਂ ਹੀ ਟੀ ਸ਼ਰਟਾਂ ਪਈਆਂ ਨੇ। ਆਹ ਵੀ ਸਾਰੀਆਂ ਟੀ ਸ਼ਰਟਾਂ ਨੇਗੀਆਂ। ਆਹ ਸ਼ਰਟਾਂ ਆ ਗਈਆਂ ਦੇਖੋ, ਲਓ ਜੀ। ਆਹ ਵਾਈਟ ਕਲਰ ਵਾਲੀਆਂ ਵੀ ਸ਼ਰਟਾਂ ਨੇਗੀਆਂ, ਜੀਨਾਂ ਵੀ ਨੇ ਇਹਨਾਂ ਕੋਲ। ਐਵੇਂ ਦਾ ਸਾਰਾ ਸਮਾਨ ਦੇਖਣ ਨੂੰ ਮਿਲ ਜੂਗਾ ਸੇਲ ਦੇ ਵਿੱਚ। ਬਾਕੀ ਆਹ ਜੀਨਾਂ ਦੇਖ ਸਕਦੇ ਹੋ ਤੁਸੀਂ, ਲਓ ਜੀਨ ਦੀਆਂ ਪੈਂਟਾਂ।
वो एक ही शॉप है।
ਤੇ ਇੱਧਰ ਹੋਰ ਆ ਗਈਆਂ ਦੁਕਾਨਾਂ ਟੌਪ ਵਾਲੀਆਂ ਹਨਾ, ਚੁੰਨੀ ਵਾਲੀਆਂ। ਬਾਕੀ ਆਹ ਦੇਖ ਸਕਦੇ ਹੋ ਲੋਅਰਾਂ ਤੁਸੀਂ 200-200 ਰੁਪਏ, ਤਾਂ ਟੀ ਸ਼ਰਟਾਂ 200-200 ਰੁਪਏ। ਲਓ ਗਰਮੀ ਵਾਲਾ ਸਾਰਾ ਕਾਟਨ ਵਾਲੇ ਕੱਪੜੇ ਨੇ। ਬਾਕੀ ਪੂਰੀ ਭੀੜ ਹੋ ਗਈ ਬਾਜ਼ਾਰ ਦੇ ਵਿੱਚ। ਤੇ ਇੱਧਰ ਹੋਰ ਆ ਗਈਆਂ ਦੁਕਾਨਾਂ, ਲਓ ਜੀ। ਆਹ ਟੌਪ ਵਗੈਰਾ ਹੋਰ ਹਨਾ, ਬੱਚਿਆਂ ਵਾਲੇ ਸਾਰੇ, ਕੁੜੀਆਂ ਵਾਲੇ ਟੌਪ। ਬਹੁਤ ਵੱਡੀ ਇਹ ਸੇਲ ਹੁੰਦੀ ਹੈ ਸੰਡੇ ਨੂੰ ਜਿਹੜੀ ਲੱਗਦੀ ਹੈ। ਬਾਕੀ ਇੱਧਰ ਵੀ ਦੇਖ ਸਕਦੇ ਹੋ ਤੁਸੀਂ, ਆਹ ਸੂਟ ਬਾਹਰ ਲਾਏ ਹੋਏ ਨੇ ਹਨਾ। ਤੇ ਆਹ ਲਓ ਜੀ, ਆਹ ਵੀ ਸਾਰੇ ਕੱਪੜੇ ਸੂਟ ਇੱਥੇ ਸੇਲ ਦੇ ਵਿੱਚ ਜਿਹੜੇ ਲਾਏ ਹੋਏ ਨੇ। ਬਾਕੀ ਅੱਗੇ ਨੂੰ ਚੱਲਦੇ ਹਾਂ ਆਪਾਂ, ਅੱਗੇ ਦੇਖਦੇ ਹਾਂ ਸਾਰੀ ਸੇਲ ਜਾ ਕੇ। ਇੱਧਰ ਵੀ ਆਹ ਚੁੰਨੀਆਂ ਦੇਖ ਸਕਦੇ ਹੋ ਤੁਸੀਂ ਸਾਰੀਆਂ, ਲਓ ਜੀ। ਤੇ ਸਿਆਲਾਂ ਦੇ ਵਿੱਚ ਵੀ ਇਸੇ ਤਰ੍ਹਾਂ ਸਾਰਾ ਇੱਥੇ ਸਿਆਲਾਂ ਵਾਲਾ ਸਮਾਨ ਹੁੰਦਾ, ਜਿਵੇਂ ਹੁਣ ਟੀ-ਸ਼ਰਟਾਂ ਲੋਅਰਾਂ ਜ਼ਿਆਦਾ ਨੇ ਨਾ ਸੇਲ ਦੇ ਵਿੱਚ, ਸਿਆਲਾਂ ਦੇ ਵਿੱਚ ਕੋਟ ਵਗੈਰਾ ਹੁੰਦੇ ਨੇ। ਆਹ ਸ਼ਰਟਾਂ ਦੇਖ ਸਕਦੇ ਹੋ ਤੁਸੀਂ ਸਾਰੀਆਂ। ਕੀ ਪ੍ਰਾਈਸ ਆ ਬਾਈ ਸ਼ਰਟ ਦਾ?
ਵੀਰੇ 250 ਜੀ।
250, ਠੀਕ ਹੈ ਜੀ। ਆਹ ਦੇਖ ਸਕਦੇ ਹੋ ਤੁਸੀਂ ਕਿੰਨੇ ਇੰਨੇ ਸੋਹਣੇ ਰੰਗ ਨੇ ਲੈ ਸ਼ਰਟ ਦੇ। ਆਹ ਦੇਖੋ, ਆਹ ਕਿੰਨਾ ਸੋਹਣਾ ਕਲਰ ਆ, ਆਹ ਕਿੰਨਾ, ਜਿਹੜੀਆਂ ਆਪਾਂ ਨੂੰ ਦੁਕਾਨ ਦੇ ਵਿੱਚ ਨਾ ਹਜ਼ਾਰ ਹਜ਼ਾਰ ਰੁਪਏ ਦੀਆਂ ਮਿਲਦੀਆਂ ਨੇ। ਹਰੇਕ ਸੰਡੇ ਲਾਉਂਦੇ ਹੋ ਬਾਈ ਤੁਸੀਂ? ਹਰੇਕ ਸੰਡੇ, ਠੀਕ ਆ, ਠੀਕ ਆ, ਠੀਕ ਆ। ਬਾਕੀ ਆਹ ਸ਼ਰਟਾਂ ਦੇਖ ਸਕਦੇ ਹੋ ਨਾ, ਐਵੇਂ ਦਾ ਸਾਰੇ ਕੱਪੜੇ ਤੁਹਾਨੂੰ ਇਹ ਸੇਲ ਦੇ ਵਿੱਚ ਦੇਖਣ ਨੂੰ ਮਿਲ ਜਾਣਗੇ। ਬਾਕੀ ਆਹ ਹੋਰ ਜਵੈਲਰੀ ਆ ਗਈ ਦੇਖੋ, ਲਓ ਜੀ। ਆਹ ਹੋਰ ਸੂਟ ਕੁੜੀਆਂ ਵਾਲੇ ਹਨਾ, ਕੁੜਤੇ। ਇੱਧਰ ਵੀ ਦੇਖ ਸਕਦੇ ਹੋ ਤੁਸੀਂ, ਆਹ ਸੂਟ ਆ ਗਏ, ਲਓ ਲਓ ਜੀ। ਕੀ ਕੀ ਪ੍ਰਾਈਸ ਲਾਤਾ ਜੀ ਇਹਨਾਂ ਦਾ? 500 ਜੀ, ਠੀਕ, ਦੁਪੱਟਾ ਨਾਲ ਜੀ। ਲਓ ਜੀ, ਇਸ ਤਰ੍ਹਾਂ ਦੇ ਸਾਰੇ ਕੱਪੜੇ ਸੂਟ ਤੁਹਾਨੂੰ ਮਿਲ ਜਾਣਗੇ ਦੇਖਣ ਨੂੰ। 500-500 ਰੁਪਏ, 300 ਰੁਪਏ, 400 ਰੁਪਏ, ਇੰਨਾ ਇੰਨਾ ਰੇਟ ਹੁੰਦਾ। ਬਾਕੀ ਆ ਜੀਨਾਂ ਆ ਗਈਆਂ, ਬਾਈ ਨੂੰ ਪੁੱਛਦੇ ਆ ਕੀ ਰੇਟ ਆ ਬਾਈ ਜੀਨਾਂ ਦਾ? ਇਹ ਕੁੜੀਆਂ ਵਾਲੀਆਂ ਨੇ ਕਿ ਮੁੰਡੇ ਵਾਲੀਆਂ? ਕੁੜੀਆਂ ਵਾਲੀਆਂ, ਠੀਕ ਹੈ। 300-300 ਰੁਪਏ ਰੇਟ ਆ ਦੇਖੋ ਜੀ।
ਤੇ ਬਾਕੀ ਬਹੁਤ ਸਾਰਾ, ਬਹੁਤ ਕੱਪੜਾ ਹੀ ਕੱਪੜਾ ਇੱਥੇ ਪਿਆ ਇਸ ਸੇਲ ਦੇ ਵਿੱਚ। ਆ ਦੇਖ ਸਕਦੇ ਹੋ ਤੁਸੀਂ, ਉੱਪਰ ਡਿਸਪਲੇ ਕੀਤਾ ਹੋਇਆ ਹੈ ਨਾ, ਟੌਪ ਵਗੈਰਾ ਸਾਰੇ। ਆ ਲਓ, ਆ ਦੇਖ ਸਕਦੇ ਹੋ ਤੁਸੀਂ। ਬਾਕੀ ਆ ਜੀਨ ਵਗੈਰਾ ਹੋਰ, ਆ ਜਵੈਲਰੀ ਵਾਲਾ ਆ ਗਿਆ ਸਮਾਨ ਕੁੜੀਆਂ ਵਾਲਾ ਸਾਰਾ। ਆ ਟੀ-ਸ਼ਰਟਾਂ, ਬੈਲਟਾਂ, ਆ ਸੂਟ ਦੇਖ ਸਕਦੇ ਹੋ ਤੁਸੀਂ। ਲਓ ਜੀ,
निकाल क्रीम कलर निकाल, उसकी फोटो भेज रहा हूँ 200 रुपये।
ਬਾਕੀ ਆ ਵੀ ਕੁੜੀਆਂ ਵਾਲਾ ਸਾਰਾ ਹੋਰ ਸਮਾਨ ਆ ਗਿਆ। ਤੇ ਇੱਧਰ ਵੀ ਲੋਅਰਾਂ ਹਨਾ। ਬਾਕੀ ਇਹ ਸਾਰਾ ਬਾਜ਼ਾਰ ਆ ਪਟਿਆਲੇ ਦਾ, ਅਦਾਲਤ ਬਾਜ਼ਾਰ ਵੀ ਕਹਿ ਦਿੰਦੇ ਨੇ। ਬਾਕੀ ਹੋਰ ਆ ਕੁੜੀਆਂ ਵਾਲਾ ਸਮਾਨ ਆ ਗਿਆ, ਦੇਖੋ ਜਵੈਲਰੀ ਵਗੈਰਾ, ਗੁੱਤ ਬਟਨ, ਇਹੋ ਜਿਹਾ ਕੁਛ। ਤੇ ਇਹ ਜਿਹੜਾ ਬਾਜ਼ਾਰ ਆ ਇਹਨੂੰ ਅਦਾਲਤ ਬਾਜ਼ਾਰ ਵੀ ਕਹਿ ਦਿੰਦੇ ਨੇ ਤੇ ਕਿਲਾ ਮਾਰਕੀਟ ਵੀ ਕਿਹਾ ਜਾਂਦਾ। ਬਾਕੀ ਆ ਉਰੇ ਦੇਖ ਸਕਦੇ ਹੋ ਤੁਸੀਂ, ਆਹ ਸੂਟ ਵਗੈਰਾ ਹਨਾ ਕੁੜੀਆਂ ਵਾਲੇ। ਤੇ ਕੁੜੀਆਂ ਦਾ ਸਮਾਨ ਬਹੁਤ ਜ਼ਿਆਦਾ ਆ ਭਾਈ ਆਹ ਸੇਲ 'ਚ। ਆਹ ਦੇਖ ਸਕਦੇ ਹੋ ਤੁਸੀਂ ਦੁਪੱਟੇ ਵਗੈਰਾ ਹਨਾ। ਇੱਧਰ ਵੀ ਕੁੜੀਆਂ ਵਾਲਾ ਸਾਰਾ ਟੌਪ ਵਗੈਰਾ, ਟੀ ਸ਼ਰਟਾਂ ਸ਼ਰਟਾਂ। ਲਓ ਜੀ, ਇੱਧਰ ਵੀ ਦੇਖ ਸਕਦੇ ਹੋ ਆ ਗਏ, ਆ ਵੀ ਸੂਟ ਆ ਗਏ ਕੁੜੀਆਂ ਵਾਲੇ ਕੁੜਤੇ। ਕੀ ਪ੍ਰਾਈਸ ਲਾਤਾ ਜੀ ਇਹਨਾਂ ਦਾ?
400-500 ਵੀਰ ਜੀ।
ਲਓ ਜੀ, 400-500 ਰੁਪਏ ਦੇ, ਜਿਹੜਾ ਮਰਜ਼ੀ ਤੁਸੀਂ ਲੈ ਸਕਦੇ ਹੋ ਚੁਣ ਕੇ। ਆ ਵੀ ਦੇਖੋ, ਇੱਥੇ ਸਾਰੇ ਕੱਪੜੇ ਬਾਹਰ ਲਾਏ ਹੋਏ ਨੇਗੇ। ਆਹ ਦੇਖੋ ਇੱਧਰ ਵੀ ਸੂਟ। ਲਓ ਜੀ, ਬਾਕੀ ਆ ਬੈਲਟਾਂ ਆ ਗਈਆਂ, ਜੁੱਤੀਆਂ ਆ ਗਈਆਂ। ਲਓ ਜੀ, ਜੁੱਤੀਆਂ ਦੇਖ ਸਕਦੇ ਹੋ ਸਾਰੀਆਂ। ਲਓ ਜੀ, ਬਾਕੀ ਆ ਸਾਰਾ ਹੋਰ ਘਰਾਂ 'ਚ ਵਰਤਣ ਵਾਲਾ ਸਮਾਨ, ਬਾਕਸ ਵਗੈਰਾ, ਉਹ ਚੀਜ਼ਾਂ ਆ ਗਈਆਂ। ਤੇ ਇੱਧਰ ਹੋਰ ਆ ਜੁੱਤੀਆਂ ਵਾਲਾ ਆ ਗਿਆ ਸਾਰਾ ਸਮਾਨ। ਬਾਕੀ ਆ ਦੇਖ ਸਕਦੇ ਹੋ ਤੁਸੀਂ ਇੱਥੇ ਪੰਜਾਬੀ ਜੁੱਤੀਆਂ ਹਨਾ ਸਾਰੀਆਂ, ਬਹੁਤ ਸੋਹਣੇ ਸੋਹਣੇ ਜੁੱਤੀਆਂ, ਅਲੱਗ-ਅਲੱਗ ਤਰ੍ਹਾਂ ਦੀਆਂ, ਅਲੱਗ-ਅਲੱਗ ਰੰਗ। ਲਓ ਜੀ, ਹਰੇਕ ਤਰੀਕੇ ਦਾ ਸਮਾਨ ਇਹ ਸੇਲ ਦੇ ਵਿੱਚ ਦੇਖਣ ਨੂੰ ਮਿਲ ਜੂ। ਬਾਕੀ ਆਹ ਦੇਖੋ ਬਾਲਟੀਆਂ ਆ ਗਈਆਂ, ਪਲਾਸਟਿਕ ਦਾ ਸਾਰਾ ਸਮਾਨ, ਐਵੇਂ ਦਾ ਕੁਝ ਵੀ ਆ। ਸੂਟ ਕੱਪੜੇ ਤਾਂ ਹੈਗੇ ਹੀ ਹੈਗੇ ਨੇ ਨਾਲ। ਬਾਕੀ ਆ ਵੀ ਜੁੱਤੀਆਂ ਵਾਲੀ ਆ ਗਈ ਸੇਲ, ਦੇਖ ਸਕਦੇ ਹੋ। ਲਓ ਜੀ, ਆਹ ਟੀ-ਸ਼ਰਟਾਂ ਆ ਗਈਆਂ। ਲਓ ਜੀ, ਕੀ ਪ੍ਰਾਈਸ ਲਾਤਾ ਜੀ? 100 ਰੁਪਏ। ਠੀਕ ਹੈ ਜੀ, 100-100 ਰੁਪਏ ਦੀਆਂ ਦੇਖ ਸਕਦੇ ਹੋ। ਜੁੱਤੀਆਂ ਦੇਖ ਸਕਦੇ ਹੋ ਪੰਜਾਬੀ। ਲਓ ਜੀ, ਕੀ ਪ੍ਰਾਈਸ ਲਾਤਾ ਬਾਈ ਇਹਨਾਂ ਦਾ?
ਇਹ ਭਾਜੀ 250 ਰੁਪਏ, ਇਹ 350, ਇਹ 200।
ਹਾਂਜੀ, ਠੀਕ ਹੈ ਜੀ। 250, 200, 350 ਐਵੇਂ ਦਾ ਪ੍ਰਾਈਸ ਜੁੱਤੀਆਂ ਦਾ। ਬਾਕੀ ਆਹ ਚੁੰਨੀਆਂ ਦੇਖ ਸਕਦੇ ਹੋ। ਲਓ ਜੀ, ਬਾਕੀ ਇੱਧਰ ਆ ਹੋਰ ਸੂਟ ਵਗੈਰਾ ਹਨਾ ਨਾਲ। ਸਾਰੀਆਂ ਦੁਕਾਨਾਂ ਦੇ ਅੱਗੇ ਇੱਥੇ ਕੱਪੜੇ ਬਾਹਰ ਕੱਢ ਕੇ ਲਾਏ ਹੁੰਦੇ ਨੇ, ਜੁੱਤੀਆਂ। ਲਓ ਜੀ, ਇੱਧਰ ਵੀ ਆ ਜੁੱਤੀਆਂ ਵਾਲੀਆਂ ਆ ਗਈਆਂ ਦੁਕਾਨਾਂ। ਦੇਖੋ ਆ ਪਰਸ ਆ ਗਏ ਲੈ। ਲਓ ਜੀ, ਹਾਂਜੀ ਹਾਂਜੀ ਬਾਈ। ਬਾਕੀ ਆਹ ਦੇਖ ਸਕਦੇ ਹੋ ਹੋਰ ਤੁਸੀਂ ਕੱਪੜੇ ਹਨਾ। ਤੇ ਪੂਰਾ ਇਕੱਠ ਹੋ ਜਾਂਦਾ, ਜਿਵੇਂ ਜਿਵੇਂ ਦਿਨ ਚੜ੍ਹੀ ਜਾਣਾ ਉਵੇਂ ਉਵੇਂ ਸੇਲ ਦੇ ਵਿੱਚ ਇਕੱਠ ਵਧੀ ਜਾਣਾ। ਸਿਆਲਾਂ 'ਚ ਤਾਂ ਇਹ ਹੋਰ ਵੀ ਵੱਡੀ ਹੁੰਦੀ ਆ ਸੇਲ। ਆਹ ਲਓ ਜੁੱਤੀਆਂ ਆ ਗਈਆਂ। ਲਓ ਜੀ, ਕੀ ਕੀ ਪ੍ਰਾਈਸ ਹੈ ਜੀ ਇਹਨਾਂ ਦਾ? 250, 300। ਲਓ ਜੀ, ਜਿਵੇਂ ਮੈਂ ਦੱਸ ਰਿਹਾ ਕਿ ਸਿਆਲਾਂ 'ਚ ਤਾਂ ਇੱਥੇ ਹੋਰ ਵੀ ਜ਼ਿਆਦਾ ਇਕੱਠ ਵੀ ਹੁੰਦਾ ਤੇ ਕੱਪੜਾ ਇਹ ਤੋਂ ਵੀ ਜ਼ਿਆਦਾ ਹੁੰਦਾ, ਸਿਆਲਾਂ ਵਾਲੇ ਕੱਪੜੇ, ਕੋਟ ਵਗੈਰਾ ਹਨਾ। ਬਾਕੀ ਆਹ ਸਾਰਾ ਆਲੇ ਦੁਆਲੇ ਦਾ ਬਾਜ਼ਾਰ ਆ ਗਿਆ, ਅਦਾਲਤ ਬਾਜ਼ਾਰ ਆ। ਇੱਥੋਂ ਮੇਨ ਜਿਹਾ ਚੌਂਕ ਪੈ ਜਾਂਦਾ ਅਦਾਲਤ ਬਾਜ਼ਾਰ ਦਾ, ਇੱਥੋਂ ਐਂਟਰੀ ਹੁੰਦੀ ਆ ਸੇਲ ਦੇ ਵਿੱਚ। ਬਾਕੀ ਇੱਧਰ ਵੀ ਦੇਖ ਸਕਦੇ ਹੋ ਕੱਪੜੇ ਸਾਰੇ ਲਾਏ ਹੋਏ ਨੇਗੇ। ਬਾਕੀ ਹੋਰ ਮਾਰਕੀਟ ਆ ਗਈ ਆਲੇ ਦੁਆਲੇ ਸਾਰੀ। ਹਾਂਜੀ, ਅੱਜ ਦੀ ਵੀਡੀਓ ਦਾ ਆਪਾਂ ਐਂਡ ਕਰਦੇ ਹਾਂ। ਅੱਜ ਦੀ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਦਿਖਾਈ ਹੈ ਪਟਿਆਲੇ ਦੀ ਸੇਲ, ਜਿਹੜੀ ਕਿ ਐਤਵਾਰ ਦੇ ਦਿਨ ਲੱਗਦੀ ਹੈ। ਇਸ ਵੀਡੀਓ ਨੂੰ ਲਾਈਕ ਕਰਿਓ, ਸ਼ੇਅਰ ਕਰਿਓ ਤੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰਿਓ। ਮਿਲਦੇ ਹਾਂ ਨੈਕਸਟ ਬਲੌਗ 'ਚ। ਉਰੇ ਤੱਕ ਆਪਣੀ ਵੀਡੀਓ ਦੇਖਣ ਲਈ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।